ਹਾਂਜੀ ਮੇਰਾ ਵੀਰ, Sohi pb87 wala channel ਦੇਖ ਰਹੇ ਸਾਰੇ ਹੀ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਵੀਡੀਓ 'ਚ ਜਿਹੜੀ ਗੱਲ ਕਰਨੀ ਆ, ਗੱਲ ਕਰਨੀ ਆ ਆਪਾਂ ਯੂਰੀਆ ਨੂੰ ਲੈ ਕੇ, ਕਿਉਂਕਿ ਹੁਣ ਜਿਹੜਾ ਯੂਰੀਆ ਆਉਣ ਵਾਲੇ ਟਾਈਮ ਦੇ ਵਿੱਚ ਖੇਤੀ ਦੀ ਫਸਲਾਂ ਲਈ ਬਾਈ ਮੁਸ਼ਕਲ ਮਿਲਿਆ ਕਰੂਗਾ। ਜਿਹੜਾ ਬਹੁਤ ਵੱਡਾ ਹੁਣ ਸਰਕਾਰ ਇੱਕ ਸਿਸਟਮ ਲੈ ਕੇ ਆ ਰਹੀ ਆ, ਆਪਾਂ ਉਹਦੀ ਸਾਰੀ ਗੱਲਬਾਤ ਕਰਾਂਗੇ ਵੀਡੀਓ ਦੇ ਵਿੱਚ। ਕਿਉਂਕਿ ਹੁਣ ਜਿਹੜਾ ਕੱਲ੍ਹ ਕੇਂਦਰੀ ਜਿਹੜਾ ਖਾਦ ਵਿਭਾਗ ਦੇ ਸੰਯੁਕਤ ਸਕੱਤਰ ਕ੍ਰਿਸ਼ਨਕਾਂਤ ਪਾਠਕ ਨੇ ਇੱਕ ਚਿੰਤਾ ਜਤਾਈ ਆ, ਉਹ ਕਹਿੰਦਾ ਵੀ ਛੇਤੀ ਤੋਂ ਛੇਤੀ ਜਿਹੜੀ ਪੰਜਾਬ ਵੱਲ ਨਿਗਾਹ ਮਾਰੋ ਵੀ ਨਹੀਂ ਇਹਨਾਂ ਨੇ ਯੂਰੀਆ ਕੱਲਿਆਂ ਨੇ ਹੀ ਮੁਕਾ ਦੇਣਾ। ਕਿਉਂਕਿ ਇਹਨਾਂ ਨੇ ਹੁਣ 14 ਜ਼ਿਲ੍ਹਿਆਂ ਦੀ ਗੱਲ ਕੀਤੀ ਆ, ਦੇਸ਼ ਦੇ ਵਿੱਚੋਂ 100 ਜ਼ਿਲ੍ਹਿਆਂ ਦੇ ਵਿੱਚੋਂ 14 ਜ਼ਿਲ੍ਹਿਆਂ ਦੇ ਵਿੱਚ ਜਿਹੜੀ ਯੂਰੀਆ ਦੀ ਨਜਾਇਜ਼ ਵਰਤੋਂ ਪੰਜਾਬ ਦੇ ਵਿੱਚ ਸਰਕਾਰ ਨੇ ਦੱਸੀ ਆ, ਤੇ ਪੂਰੇ ਦੇਸ਼ ਦੇ ਵਿੱਚੋਂ ਪਹਿਲੇ ਨੰਬਰ ਤੇ ਜਿਹੜੀ ਯੂਰੀਆ ਦੀ ਵਰਤੋਂ ਕਹਿੰਦੇ ਸੰਗਰੂਰ ਵਾਲਿਆਂ ਨੇ ਕੀਤੀ ਆ। ਹੁਣ ਇਹ ਰੱਬ ਜਾਣਦਾ ਵੀ ਝੂਠ ਆ ਜਾਂ ਸੱਚ ਆ। ਜੇ ਕੋਈ ਆਪਣਾ ਭਰਾ ਦੇਖਦਾ ਵੀਡੀਓ ਸੰਗਰੂਰ ਵਾਲਾ ਤੇ ਜਰੂਰ ਦੱਸਿਓ। ਮੇਰੇ ਵੀ ਇੱਕ ਦੋ ਭਰਾ ਉਧਰ ਟੱਚ ਦੇ ਵਿੱਚ ਹੈਗੇ ਆ ਸੰਗਰੂਰ ਵਾਲੇ, ਮੈਂ ਵੀ ਪੁੱਛੂੰਗਾ ਵੀ ਬਾਈ ਕਿੱਥੇ ਪਾਈ ਜਾਂਦੇ ਯੂਰੀਆ, ਕੀ ਕਰੀ ਜਾਂਦੇ ਪਤੰਦਰੋ ਇਹੋ ਜਿਹਾ ਤੁਸੀਂ ਵੀ ਜਿਹੜਾ ਯੂਰੀਆ ਤੁਸੀਂ ਪੂਰੇ ਦੇਸ਼ ਚੋਂ ਟੌਪ ਤੇ ਆ ਗਿਆ ਸੰਗਰੂਰ। ਸੰਗਰੂਰ ਦੇ ਵਿੱਚ ਕਹਿੰਦੇ 2,82,800 ਮੀਟ੍ਰਿਕ ਟਨ ਜਿਹੜੀ ਯੂਰੀਆ ਸੰਗਰੂਰ ਵਾਲਿਆਂ ਨੇ ਚੱਕਤੀ, ਪਤਾ ਨਹੀਂ ਕਿੱਥੇ ਪਾਤੀ ਕਿੱਥੇ ਨਹੀਂ ਪਾਈ। ਹੁਣ ਜਾਂ ਤਾਂ ਸਰਕਾਰ ਦੇ ਵਿੱਚ ਕੋਈ ਮਾੜੀ ਮੋਟੀ ਗਲਤੀ ਹੋ ਗਈ ਹੈ ਡਾਟਾ ਕੱਢਣ ਦੇ ਵਿੱਚ, ਜਾਂ ਫਿਰ ਬਾਈ ਸੱਚੀ ਗੱਲ ਆ, ਹੋ ਵੀ ਸਕਦਾ। ਕਿਉਂਕਿ ਦੇਖੋ ਇੱਕ ਚੀਜ਼ ਤਾਂ ਮੈਂ ਦੇਖੀ ਆਪਣੇ ਏਰੀਏ ਦੇ ਵਿੱਚ, ਜਿਹੜੇ ਸਾਈਲੇਜ ਵਾਲੀ ਮੱਕੀ ਤਿਆਰ ਕਰਦੇ ਆ ਬਾਈ, ਉਹ 8-8 ਥੈਲੇ ਯੂਰੀਏ ਦੇ ਮੈਂ ਖੁਦ ਪਾਉਂਦੇ ਦੇਖੇ ਆ ਕਿੱਲੇ ਦੇ। ਤੇ ਜੇ ਆਲੂ ਵਾਲਿਆਂ ਦੀ ਗੱਲ ਕਰੀਏ, ਆਲੂ ਵਾਲੇ ਵੀ ਬਾਈ ਦੇਖੋ ਜਦੋਂ ਆਲੂਆਂ ਦੀ ਬਿਜਾਈ ਕਰਦੇ ਆ ਉਦੋਂ 2-2 3-3 ਗੱਟੇ ਯੂਰੀਏ ਦੇ ਨਾਲ 2 ਗੱਟੇ DAP ਦੇ, ਇੱਕ ਗੱਟਾ ਪੋਟਾਸ਼ ਦਾ, ਪਤਾ ਨਹੀਂ ਕੀ ਕੀ ਪਾ ਦਿੰਦੇ ਆ ਆਲੂ ਵਾਲੇ ਵੀ, ਠੀਕ ਆ। ਇਹ ਤਾਂ ਹੋ ਰਹੀ ਆ ਬਾਈ ਨਜਾਇਜ਼ ਵਰਤੋਂ ਜਿੱਦਾਂ ਸਾਈਲੇਜ ਵਾਲੀ ਮੱਕੀ ਜਾਂ ਆਲੂ ਦੇ ਵਿੱਚ। ਹੁਣ ਕਈ ਭਰਾ ਆਲੂ ਵਾਲੇ ਗੁੱਸਾ ਨਾ ਕਰਨ, ਐਦਾਂ ਹੋ ਰਿਹਾ ਬਾਈ। ਪਰ ਸੰਗਰੂਰ ਵਾਲੇ ਵੀਰ ਜ਼ਰੂਰ ਦੱਸਣ ਵੀ ਤੁਸੀਂ ਕਿੱਥੇ ਪਾਈ ਜਾਂਦੇ ਆ ਪਤੰਦਰੋ। ਤੇ ਜੇ ਆਪਾਂ ਬਾਕੀ ਜ਼ਿਲ੍ਹਿਆਂ ਦੀ ਗੱਲ ਕਰੀਏ, ਦੂਜੇ ਨੰਬਰ ਤੇ ਸਭ ਤੋਂ ਵੱਧ ਜਿਹੜੀ ਨਾਈਟ੍ਰੋਜਨ ਯੂਰੀਆ ਵਰਤਣ ਦੇ ਵਿੱਚ ਬਾਈ ਲੁਧਿਆਣਾ, ਤੇ ਤੀਜੇ ਤੇ ਪਟਿਆਲਾ, ਚੌਥੇ ਤੇ ਬਠਿੰਡਾ, ਪੰਜਵੇਂ ਤੇ ਮੁਕਤਸਰ ਸਾਹਿਬ, ਤੇ ਛੇਵੇਂ ਤੇ ਹੈਗਾ ਅੰਮ੍ਰਿਤਸਰ, ਸੱਤਵੇਂ ਤੇ ਆਪਣਾ ਆਉਂਦਾ ਫਿਰੋਜ਼ਪੁਰ, ਅੱਠਵੇਂ ਤੇ ਜਲੰਧਰ, ਨੌਵੇਂ ਤੇ ਮਾਨਸਾ, 10ਵੇਂ ਤੇ ਮੋਗਾ, 11ਵੇਂ ਤੇ ਫਾਜ਼ਿਲਕਾ, ਤੇ 12ਵੇਂ ਤੇ ਤਰਨਤਾਰਨ, 13ਵੇਂ ਤੇ ਜਿਹੜਾ ਗੁਰਦਾਸਪੁਰ, ਤੇ 14ਵੇਂ ਤੇ ਬਰਨਾਲਾ। ਇਹ ਬਾਈ 14 ਜ਼ਿਲ੍ਹੇ ਆ ਜਿਨ੍ਹਾਂ ਨੇ ਸਭ ਤੋਂ ਵੱਧ ਯੂਰੀਆ ਦੀ ਕਹਿੰਦੇ ਵਰਤੋਂ ਕੀਤੀ ਆ ਸਰਕਾਰ ਦੇ ਅਨੁਸਾਰ। ਪਰ ਦੇਖੋ ਕੁਝ ਚੀਜ਼ਾਂ ਆਪਾਂ ਨੂੰ ਜਿਹੜੀਆਂ ਸਰਕਾਰ ਦੀਆਂ ਮੰਨਣੀਆਂ ਨਹੀਂ ਪੈਣਗੀਆਂ। ਹਰੇਕ ਕਿਤੇ ਦੇਖੋ ਆਪਾਂ ਸਰਕਾਰ ਨੂੰ ਦੋਸ਼ੀ ਨਹੀਂ ਠਹਿਰਾ ਸਕਦੇ, ਸਰਕਾਰ ਨੂੰ ਆਪਾਂ ਗਲਤ ਵੀ ਨਹੀਂ ਕਹਿ ਸਕਦੇ, ਕਿਉਂਕਿ ਕੁਝ ਚੀਜ਼ਾਂ ਆਪਣੀ ਅੱਖਾਂ ਦੇ ਸਾਹਮਣੇ ਜਦੋਂ ਹੁੰਦੀਆਂ ਫਿਰ ਆਪਾਂ ਨੂੰ ਲੱਗਦਾ ਯਾਰ ਵੀ ਹਾਂ ਕੁਝ ਹੱਦ ਤੱਕ ਜਿਹੜੀ ਸਰਕਾਰ ਵੀ ਠੀਕ ਆ। ਜਦੋਂ ਹੁਣ ਸਾਈਲੇਜ ਵਾਲੀ ਮੱਕੀ ਵਾਲਿਆਂ ਦੇ ਆਪਾਂ ਦੇਖਦੇ ਹਾਂ ਸਿਸਟਮ, 7-7 8-8 ਸਪਰੇਹਾਂ ਸਾਈਲੇਜ ਵਾਲੀ ਮੱਕੀ ਤੇ, ਤੇ 6-6 7-7 8-8 ਗੱਟੇ ਯੂਰੀਏ ਦੇ ਜਿਹੜੀਆਂ ਆਪਣੀ ਮੇਰੀਆਂ ਅੱਖਾਂ ਦੇ ਸਾਹਮਣੇ ਬੰਦੇ ਮੈਂ ਪਾਉਂਦੇ ਦੇਖੇ ਆ। ਤੇ ਹੁਣ ਕਈ ਭਰਾ ਕਹਿਣਗੇ ਵੀ ਯਾਰ ਪਤਾ ਨਹੀਂ ਜ਼ਿਮੀਂਦਾਰਾਂ ਨੂੰ ਨਿੰਦਦਾ, ਮੈਂ ਅੱਜ ਤੱਕ ਕਿਸੇ ਵੀਡੀਓ ਦੇ ਵਿੱਚ ਜ਼ਿਮੀਂਦਾਰਾਂ ਨੂੰ ਨਹੀਂ ਨਿੰਦਿਆ, ਪਰ ਕੁਝ ਹੱਦ ਤੱਕ ਸਾਨੂੰ ਵੀ ਜਿਹੜਾ ਸਮਝਣਾ ਪਊਗਾ ਬਾਈ।
ਵੀ ਨਜਾਇਜ਼ ਵਰਤੋਂ ਕਿਤੇ ਨਾ ਕਿਤੇ ਯੂਰੀਏ ਦੀ ਹੋ ਰਹੀ ਆ। ਤੇ ਜਿਹਦੇ ਕਰਕੇ ਜਿਹੜੀ ਸਰਕਾਰ ਨੇ ਚਿੰਤਾ ਜਤਾਈ ਆ ਵੀ ਇਹਨੂੰ ਤੁਰੰਤ ਪ੍ਰਭਾਵ ਨਾਲ ਛੇਤੀ ਤੋਂ ਛੇਤੀ ਰੋਕਿਆ ਜਾਵੇ, ਕਿਉਂਕਿ ਕਹਿੰਦੇ ਵੀ ਜਿਹੜਾ ਪਾਣੀ ਹੈ, ਪਾਣੀ ਦਾ ਨੁਕਸਾਨ ਬਹੁਤ ਜ਼ਿਆਦਾ ਹੋ ਰਿਹਾ, ਮਿੱਟੀ ਦਾ ਨੁਕਸਾਨ ਹੋ ਰਿਹਾ। ਤੇ ਡੀਏਪੀ ਦੀ ਦੁਰਵਰਤੋਂ ਦੇ ਵਿੱਚ ਕਹਿੰਦੇ ਪੰਜਾਬ ਦੇ 11 ਜ਼ਿਲ੍ਹੇ ਆ ਗਏ। ਸਭ ਤੋਂ ਪਹਿਲੇ ਨੰਬਰ ਤੇ ਲੁਧਿਆਣਾ ਜਿਹੜਾ ਵੀ ਡੀਏਪੀ ਦੀ ਜਿਹੜਾ ਵੱਧ ਵਰਤੋਂ ਕਰਦਾ। ਹੁਣ ਲੁਧਿਆਣੇ ਵਾਲੇ ਵੀ ਦੱਸਣ ਬਾਈ ਤੁਸੀਂ ਡੀਏਪੀ ਕਿੱਥੇ ਪਾਈ ਜਾਂਦੇ ਆ, ਕੀ ਚੱਕਰ ਹੈ, ਕੀ ਪ੍ਰੋਜੈਕਟ ਹੈ। ਦੇਸ਼ ਦੇ 440 ਜ਼ਿਲ੍ਹਿਆਂ ਵਿੱਚ ਕਹਿੰਦੇ ਜਿਹੜੀ ਨਾਈਟ੍ਰੋਜਨ ਦੀ ਜਾਂ ਨਾਈਟ੍ਰੇਟ ਦੀ ਮਾਤਰਾ ਪਾਣੀ ਦੇ ਵਿੱਚ ਜ਼ਿਆਦਾ ਪਾਈ ਗਈ ਹੈ ਪੂਰੇ ਦੇਸ਼ ਦੇ ਵਿੱਚ 440 ਜ਼ਿਲ੍ਹਿਆਂ ਦੇ ਵਿੱਚ। ਹੁਣ ਤੁਸੀਂ ਦੇਖ ਲਓ ਵੀ ਆਪੇ ਕੀ ਸਿਸਟਮ ਆ, ਕੀ ਨਹੀਂ ਸਿਸਟਮ, ਵੀ ਆਪਾਂ ਨਜਾਇਜ਼ ਵਰਤੋਂ ਕੋਈ ਹੱਦ ਤੱਕ ਆਪਾਂ ਨੂੰ ਵੀ ਬਾਈ ਰੋਕਣੀ ਪਊਗੀ। ਪਰ ਜਿਹੜਾ ਆਪਾਂ ਗੱਲ ਕਰੀਏ ਵੀ ਆਪਣਾ ਜ਼ਿਲ੍ਹਾ ਬਾਈ ਜਿਹੜਾ ਰੋਪੜ ਆ, ਪਰ ਆਪਣਾ ਪਿੰਡ ਬਿਲਕੁਲ ਮੋਹਾਲੀ ਦੇ ਪਿੰਡਾਂ ਲਾਗੇ ਪੈ ਜਾਂਦਾ, 28 ਕੁ ਕਿਲੋਮੀਟਰ ਆਪਾਂ ਨੂੰ ਚੰਡੀਗੜ੍ਹ ਪੈ ਜਾਂਦੀ ਆ। ਪਰ ਰੋਪੜ ਨੇ ਬਾਈ ਮਤਲਬ ਕਿ ਆਪਣਾ ਪੂਰੇ ਦੇਸ਼ ਦੇ ਵਿੱਚ ਜਿਹੜਾ ਮਾਣ ਖੱਟਿਆ, ਪਹਿਲਾ ਮਾਣ ਖੱਟਿਆ ਸਭ ਤੋਂ ਘੱਟ ਕਰਜ਼ਾ ਲੈਣ ਵਾਲੇ ਜ਼ਿਲ੍ਹੇ ਦੇ ਵਿੱਚ। ਪੰਜਾਬ ਦੇ ਵਿੱਚ ਸਭ ਤੋਂ ਘੱਟ ਕਰਜ਼ਾ ਰੋਪੜ ਜ਼ਿਲ੍ਹੇ ਦੇ ਵਿੱਚ ਆ। ਤੇ ਹੁਣ ਸਭ ਤੋਂ ਘੱਟ ਖਾਦ ਵਰਤਣ ਦੇ ਵਿੱਚ ਵੀ ਜਿਹੜਾ ਰੋਪੜ ਜ਼ਿਲ੍ਹਾ ਆਇਆ, ਜਿੱਥੇ ਨਾਰਮਲ ਵਰਤੋਂ ਜਿਹੜੀ ਖਾਦਾਂ ਦੀ ਹੋਈ ਆ ਰੋਪੜ ਜ਼ਿਲ੍ਹੇ ਦੇ ਵਿੱਚ। ਤੇ ਹੁਣ ਜੇ ਆਪਾਂ ਕਰਜ਼ੇ ਦੀ ਗੱਲ ਕਰੀਏ, ਕਰਜ਼ੇ ਦਾ ਵੀ 2-3 ਦਿਨ ਪਹਿਲਾਂ ਇੱਕ ਰਿਪੋਰਟ ਆਈ ਹੈ, ਕਹਿੰਦੇ ਪੂਰੇ ਪੰਜਾਬ ਦੇ ਵਿੱਚੋਂ ਸਭ ਤੋਂ ਵੱਧ ਕਰਜ਼ਾ ਮੋਹਾਲੀ ਵਾਲਿਆਂ ਨੇ ਲੈ ਲਿਆ। ਮੋਹਾਲੀ ਵਾਲਿਆਂ ਦਾ ਕਰਜ਼ੇ ਦੀ ਵੀ ਆਪਾਂ ਗੱਲ ਕਰ ਲੈਂਦੇ ਹਾਂ, ਕਿਉਂਕਿ ਆਪਣੇ ਲਾਗੇ ਪੈ ਜਾਂਦੇ ਆ ਮੋਹਾਲੀ ਵਾਲੇ ਪਿੰਡ ਵੀ ਜਮਾਂ ਹੀ, ਤੇ ਆਪਣੀਆਂ ਜ਼ਿਆਦਾਤਰ ਰਿਸ਼ਤੇਦਾਰਾਂ ਵੀ ਉੱਧਰ ਸਾਈਡ ਆ, ਤੇ ਜਾਣ ਪਛਾਣ ਵੀ ਆਪਣੀ ਕਾਫੀ ਬੰਦਿਆਂ ਨਾਲ ਹੈਗੀ ਆ। ਹੁਣ ਕਰਜ਼ੇ ਦਾ ਦੇਖੋ ਮੇਨ ਕਾਰਨ ਤਾਂ ਹੈਗਾ ਜਿਹੜੇ ਮੋਹਾਲੀ ਏਰੀਏ ਦੇ ਵਿੱਚ ਜ਼ਮੀਨਾਂ ਦੇ ਰੇਟ ਇੱਕਦਮ ਵਧੇ ਤੇ ਲੋਕ ਸ਼ਰੀਫ ਤੇ ਸਾਊ ਸੀਗੇ ਪਹਿਲਾਂ, ਤੇ ਉਹਨਾਂ ਨੂੰ ਬੈਂਕਾਂ ਵੱਲੋਂ ਗੁੰਮਰਾਹ ਕੀਤਾ ਗਿਆ ਵੀ ਤੁਹਾਡੇ ਕੋਲ ਇੱਕਦਮ ਇੰਨਾ ਪੈਸਾ ਆ ਗਿਆ, ਤੁਹਾਡੇ ਟੈਕਸ ਕੱਟ ਹੋ ਜਾਣੇ ਤੇ ਤੁਸੀਂ ਜਿਹੜਾ ਕਰਜ਼ਾ ਲੈ ਲਓ। ਸਭ ਤੋਂ ਵੱਡਾ ਕਾਰਨ ਤਾਂ ਮੋਹਾਲੀ ਏਰੀਏ ਦੇ ਵਿੱਚ ਇਹ ਆ ਕਰਜ਼ਾ ਲੈਣ ਦਾ, ਵੀ ਲੋਕਾਂ ਨੂੰ, ਜ਼ਿਮੀਂਦਾਰਾਂ ਨੂੰ, ਜਿਹੜੇ ਭੋਲੇ ਲੋਕ ਉਹਨਾਂ ਨੂੰ ਪਾਗਲ ਬਣਾ ਕੇ ਬੈਂਕਾਂ ਵੱਲੋਂ ਜਾਣ ਬੁੱਝ ਕੇ ਕਰਜ਼ਾ ਦਿੱਤਾ ਗਿਆ ਤੇ ਲੋਕਾਂ ਨੇ ਲੈ ਵੀ ਲਿਆ ਵੀ ਕਿਤੇ ਸਾਡੇ ਟੈਕਸ ਨਾ ਕੱਟ ਜਾਣ, ਸਾਡੇ ਪਰ ਰੇਟ ਨਾ ਪੈ ਜਾਵੇ, ਉਹ ਨਾ ਪੈ ਜਾਵੇ, ਵੀ ਬਹੁਤ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਉਹਨਾਂ ਦੇ ਦਿਮਾਗਾਂ ਦੇ ਵਿੱਚ ਘੁਮਾਈਆਂ ਗਈਆਂ। ਦੂਜਾ ਮੇਨ ਕਾਰਨ ਹੈ ਫੁਕਰਗਰਦੀ। ਫੁਕਰਗਰਦੀ ਜਿਹੜਾ 90 ਵਾਲਾ ਯੂਥ ਸੀਗਾ ਮੋਹਾਲੀ ਦਾ, ਉਹਨੂੰ ਕੀ ਹੋਇਆ ਵੀ ਕਹਿੰਦੇ ਨੀ ਜਿੱਦਾਂ 90 ਵਾਲੇ ਨੇ ਸਭ ਤੋਂ ਵੱਧ ਫੇਰ ਬਦਲ ਦੇਖੇ ਆ, ਵੀ ਆਪਣੇ ਸਾਈਕਲ ਤੇ ਟੈਲੀਵਿਜ਼ਨ ਦਾ ਜ਼ਮਾਨਾ ਵੀ ਦੇਖਿਆ ਤੇ ਇੱਕਦਮ ਕੰਪਿਊਟਰ ਦਾ ਯੁੱਗ ਵੀ ਦੇਖ ਲਿਆ। ਉਸੇ ਤਰ੍ਹਾਂ ਮਤਲਬ ਕਿ ਲੋ ਲੈਵਲ ਦਾ ਸਿਸਟਮ ਗਰੀਬੀ ਵਾਲਾ ਵੀ ਦੇਖਿਆ ਤੇ ਇੱਕਦਮ ਜਿਹੜੇ ਪੈਸੇ ਆ ਗਏ ਤੇ ਜਿਹੜੀ ਫਿਰ ਫੁਕਰਗਰਦੀ ਸ਼ੁਰੂ ਹੋ ਗਈ। 80 ਕੁ ਰੁਪਈਆਂ ਦੀ ਪੇਟੀ ਗੱਡੀ ਦੇ ਵਿੱਚ ਪਾਣੀ ਵਾਲੀ ਰੱਖ ਕੇ ਤੇ ਇੱਕ ਪੇਟੀ ਬੀਅਰ ਦੀ ਰੱਖ ਕੇ ਡੈਕ ਲਾ ਕੇ ਭੰਗੜੇ ਪਾਉਂਦੇ ਮੋਟਰਾਂ ਤੇ ਮੈਂ ਦੇਖੇ ਆ। ਉਹ ਸੀਗੀ ਫੁਕਰਗਰਦੀ। ਉਹੇ ਜਿਹੇ ਬੰਦੇ ਵੀ ਵਿੱਚ ਜਿਹੜੇ ਕਰਜ਼ੇ ਦਾ ਕਾਰਨ ਬਣੇ ਆ। ਤੇ 80% ਲੋਕਾਂ ਨੇ ਮੋਹਾਲੀ ਦੇ ਵਿੱਚ ਜ਼ਮੀਨਾਂ ਜਿਹੜੀਆਂ ਵੇਚ ਕੇ, 80 ਦੇ ਵਿੱਚੋਂ 20% ਨੇ ਤਾਂ ਆਊਟਸਾਈਡ ਜ਼ਮੀਨਾਂ ਲੈ ਲਈਆਂ, ਪਰ ਜਿਹੜੇ ਪਿੱਛੇ 60% ਰਹਿ ਗਏ ਉਹ ਬੰਦੇ ਜਿਹੜੇ ਵਿਹਲੇ ਹੋ ਗਏ ਤੇ ਕਈ ਮਤਲਬ ਕਿ ਬਹੁਤ ਕੁਝ ਹੋ ਗਿਆ ਉਹਨਾਂ ਦੇ ਨਾਲ। ਆਪਾਂ ਚਲੋ ਇਹ ਚੀਜ਼ਾਂ ਨਹੀਂ ਕਿਸੇ ਦੀ ਬਦਨਾਮੀ ਕਰ ਸਕਦੇ, ਇਹ ਵੀ ਕਾਰਨ ਹੈ। ਮੇਨ ਕਾਰਨ ਸੀਗਾ ਪਹਿਲਾਂ ਸਾਊਪਣਾ, ਭੋਲਾਪਣ, ਜਿਨ੍ਹਾਂ ਨੂੰ ਬੈਂਕਾਂ ਵੱਲੋਂ ਗੁੰਮਰਾਹ ਕਰਕੇ ਕਰਜ਼ਾ ਦਿੱਤਾ ਗਿਆ ਵੀ ਤੁਹਾਡੇ ਤੇ ਰੇਟ ਪੈ ਜੂ, ਇਹ ਪੈ ਜੂ, ਤੁਹਾਡੇ ਕੋਲ ਪੈਸੇ ਜ਼ਿਆਦਾ ਆ ਗਏ। ਦੂਜਾ ਫੁਕਰਗਰਦੀ। ਗੁੱਸਾ ਨਾ ਕਰਿਓ ਮੇਰਾ ਵੀਰ, ਹਨਾ, ਠੀਕ ਹੈ, ਇਹ ਗੱਲ ਦੀ ਸੱਚਾਈ ਆ, ਕਿਉਂਕਿ ਮੇਰੇ ਟੱਚ ਦੇ ਵਿੱਚ ਬਹੁਤ ਬੰਦੇ ਅਜਿਹੇ ਆ। ਸੋ ਜਿਹੜੀ ਯੂਰੀਆ ਦੀ ਗੱਲ ਆ, ਯੂਰੀਆ ਦੀ ਗੱਲ ਦੇਖੋ ਆਪਾਂ ਨੂੰ ਬਾਈ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਹੁਣ ਸਰਕਾਰ ਸਿਸਟਮ ਤਿਆਰ ਕਰ ਰਹੀ ਆ, ਇੱਕਦਮ ਇਹ ਰਿਪੋਰਟ ਦਾ ਆਉਣਾ, ਕਿਉਂਕਿ ਅੱਜ ਤੋਂ ਇੱਕ ਮਹੀਨਾ ਪਹਿਲਾਂ ਆਪਾਂ ਵੀਡੀਓ ਪਾਤੀ ਸੀ ਵੀ ਜਿਹੜਾ ਆਉਣ ਵਾਲੇ ਟਾਈਮ ਦੇ ਵਿੱਚ ਯੂਰੀਆ, ਜਿਹਦੇ ਵਿੱਚ ਫਤਿਹਗੜ੍ਹ ਸਾਹਿਬ ਤੇ ਮੋਹਾਲੀ ਜ਼ਿਲ੍ਹੇ ਕੰਪਲੀਟ ਹੋ ਗਿਆ ਸੀਗਾ ਪ੍ਰੋਸੈਸ ਦੋ ਜ਼ਿਲ੍ਹਿਆਂ ਦਾ। ਯੂਰੀਆ ਹੁਣ ਜਿਹੜਾ ਫਰਦ ਦੇ ਹਿਸਾਬ ਨਾਲ, ਆਪਣੀ ਜ਼ਮੀਨ ਦੇ ਹਿਸਾਬ ਨਾਲ ਮਿਲਿਆ ਕਰਨਾ, ਫਰਦ ਤੋਂ ਬਿਨਾਂ ਯੂਰੀਆ ਨਹੀਂ ਮਿਲਣਾ। ਜਿੱਦਾਂ ਪਹਿਲਾਂ ਇਹਨਾਂ ਨੇ ਹੌਲੀ ਹੌਲੀ ਆਪਾਂ ਨੂੰ ਹੈਬਚੁਅਲ ਕੀਤਾ, ਆਧਾਰ ਕਾਰਡ ਨਾਲ ਜਿਹੜਾ ਯੂਰੀਆ ਮਿਲਣਾ ਸ਼ੁਰੂ ਹੋਇਆ, ਆਪਣੀ ਜਿਹੜੀ ਬਾਇਓਮੈਟ੍ਰਿਕ ਹੁੰਦੀ ਸੀ, ਆਪਾਂ ਨੂੰ ਯੂਰੀਆ ਮਿਲਦਾ ਸੀ। ਉੱਥੇ ਕੀ ਹੁੰਦਾ ਸੀ, ਜਿਹੜਾ ਦੁਕਾਨਦਾਰ ਆ, ਦੁਕਾਨਦਾਰ ਕਿਸਾਨ ਨੂੰ ਪਾਗਲ ਬਣਾ ਕੇ ਜਿਹੜਾ ਜਿੱਦਾਂ ਮੰਨ ਲਓ ਆਪਾਂ 20 ਥੈਲੇ ਯੂਰੀਏ ਦੇ ਚੱਕਿਆ ਤੇ ਆਪਣੇ ਆਧਾਰ ਕਾਰਡ ਦੇ ਉੱਤੇ ਇੱਕ ਵਾਰ 'ਚ 40 ਥੈਲੇ ਵੱਧ ਤੋਂ ਵੱਧ ਕੱਟ ਹੁੰਦੇ ਤੇ 40 ਥੈਲੇ ਕੱਟ ਦਿੰਦਾ ਸੀ ਦੁਕਾਨਦਾਰ, ਵੀ ਜਿਹੜਾ ਮੇਰਾ ਰੈਕ ਹੈ ਉਹ ਜਲਦੀ ਲੱਗੇ ਪਿੱਛੇ ਤੇ ਜਿਹੜਾ ਸਰਕਾਰ ਦੇ ਸਿਸਟਮ ਦੇ ਵਿੱਚ ਮਤਲਬ ਕਿ ਇਹ ਸ਼ੋਅ ਹੋ ਜਾਵੇ ਵੀ ਜਿਹੜਾ ਇਹ ਦੁਕਾਨਦਾਰ ਦੇ ਕੋਲ ਯੂਰੀਆ ਗਿਆ ਉਹ ਵਿਕ ਲਿਆ, ਆਧਾਰ ਕਾਰਡ ਨਾਲ ਜਿਹੜੀ ਬਾਇਓਮੈਟ੍ਰਿਕ ਕਰਕੇ ਉਹ ਕੰਪਲੀਟ ਕਰ ਦਿੰਦਾ ਸੀ, ਪਰ ਆਪਣੇ ਗੋਦਾਮ ਦੇ ਵਿੱਚ 2 ਨੰਬਰ ਦੇ ਵਿੱਚ ਯੂਰੀਆ ਵੇਚਣ ਦੇ ਲਈ ਉਹ ਜਮ੍ਹਾਂ ਕਰ ਲੈਂਦਾ ਸੀ। ਸਭ ਤੋਂ ਵੱਡਾ ਕਾਰਨ ਤਾਂ ਇਹ ਸੀਗਾ ਯੂਰੀਏ ਦਾ। ਹੁਣ ਜਿਹੜਾ ਸਰਕਾਰ ਨੇ ਸਿਸਟਮ ਕਰਨਾ ਵੀ ਕਿੱਲਿਆਂ ਦੇ ਜਾਂ ਫਰਦ ਦੇ ਹਿਸਾਬ ਨਾਲ ਯੂਰੀਆ ਮਿਲਿਆ ਕਰਨਾ, ਨਾ ਤਾਂ ਉਹਦੇ ਵਿੱਚ ਜਿਹੜਾ ਦੁਕਾਨਦਾਰ ਯੂਰੀਆ ਵੱਧ ਕੱਟੂਗਾ ਤੇ ਨਾ ਹੀ ਨਜਾਇਜ਼ ਵਰਤੋਂ ਹੋਊਗੀ। ਹੁਣ ਇਹ ਨਹੀਂ ਪਤਾ ਵੀ ਬਾਈ ਦੇਖੋ ਜਿਹੜਾ ਯੂਰੀਆ ਦਾ ਕੋਈ ਹਲੇ ਫਿਕਸ ਨਹੀਂ ਦੱਸਿਆ ਵੀ ਇੱਕ ਕਿੱਲੇ ਦੇ ਉੱਤੇ ਕਿੰਨਾ ਯੂਰੀਆ ਮਿਲਣਾ। ਇਹ ਪ੍ਰੋਪਰ ਜਾਣਕਾਰੀ ਕਿਸੇ ਬੰਦੇ ਕੋਲ ਨਹੀਂ ਹੈਗੀ ਵੀ ਕਿੰਨਾ ਯੂਰੀਆ ਮਿਲਣਾ, ਪਰ ਮਿਲਣਾ ਹੁਣ ਲੈਂਡ ਮੈਪਿੰਗ ਦੇ ਹਿਸਾਬ ਨਾਲ ਜਾਂ ਲੈਂਡ ਰਿਕਾਰਡ ਦੇ ਹਿਸਾਬ ਨਾਲ ਆਪਾਂ ਨੂੰ ਜਿਹੜਾ ਯੂਰੀਆ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਮਿਲਣਾ। ਦੇਖੋ, ਜੇ ਤਾਂ ਪ੍ਰੋਪਰ ਯੂਰੀਆ ਫਸਲ ਦੇ ਹਿਸਾਬ ਨਾਲ ਮਿਲਦਾ, ਫਿਰ ਤਾਂ ਕੋਈ ਮਾੜੀ ਗੱਲ ਨਹੀਂ ਹੈਗੀ, ਨਜਾਇਜ਼ ਵਰਤੋਂ ਰੁਕੂਗੀ ਤੇ ਜ਼ਿਮੀਂਦਾਰ ਦਾ ਜਿਹੜਾ ਸ਼ੋਸ਼ਣ ਰੁਕੂਗਾ ਤੇ ਟੈਗਿੰਗ ਰੁਕੂਗੀ। ਸਭ ਤੋਂ ਵੱਡਾ ਜਿਹੜਾ ਉਹ ਟੈਗਿੰਗ ਵੀ ਰੁਕੂਗੀ ਆਉਣ ਵਾਲੇ ਟਾਈਮ ਦੇ ਵਿੱਚ, ਜਿੱਦਾਂ ਜਿਹੜੀਆਂ ਚੀਜ਼ਾਂ ਨਾਲ ਟੈਗ ਹੋ ਕੇ ਮਿਲਦੀਆਂ। ਸੋ ਬਹੁਤ ਕਹਿਣ ਦਾ ਮਤਲਬ ਵੀ ਬਹੁਤ ਚੀਜ਼ਾਂ ਦੇ ਪੋਜ਼ਿਟਿਵ ਪੁਆਇੰਟ ਵੀ ਹੁੰਦੇ ਆ ਤੇ ਨੈਗੇਟਿਵ ਪੁਆਇੰਟ ਵੀ ਹੁੰਦੇ ਆ। ਦੇਖਦੇ ਹਾਂ ਹੁਣ ਵੀ ਅੱਗੇ ਕੀ ਸਿਸਟਮ ਬਣਦਾ, ਪਰ ਇੰਨਾ ਕੁ ਪੱਕਾ ਹੈ ਵੀ ਯੂਰੀਆ ਜਿਹੜਾ ਹੁਣ ਲੈਂਡ ਰਿਕਾਰਡ ਦੇ ਹਿਸਾਬ ਨਾਲ ਆਪਾਂ ਨੂੰ ਮਿਲਿਆ ਕਰਨਾ, ਜ਼ਮੀਨ ਤੋਂ ਬਿਨਾਂ ਯੂਰੀਆ ਜਿਹੜਾ ਨਹੀਂ ਮਿਲਣਾ। ਤੇ ਹੁਣ ਇੱਕ ਉਹ ਬੰਦੇ ਬਾਈ ਗੌਰ ਕਰ ਲੈਣ ਜਿਹੜੇ ਕਹਿੰਦੇ ਨੇ ਬਈ ਦੋ ਥੈਲੇ ਉਧਾਰੇ ਦੇ ਦੇ ਜਾਂ ਤਿੰਨ ਥੈਲੇ ਦੇ ਦੇ ਯਾਰ, ਮੈਂ ਤੈਨੂੰ ਲਿਆ ਕੇ ਦੇ ਦੂੰਗਾ, ਫਿਰ ਕਹਿ ਦਿੰਦਾ ਯਾਰ ਮਿਲਦਾ ਨਹੀਂ, ਤੂੰ 270 ਰੁਪਏ ਹਿਸਾਬ ਨਾਲ ਆਹ ਪੈਸੇ ਫੜ ਲਾ। ਉਹੋ ਜਿਹੇ ਬੰਦੇ ਹੁਣ ਥੋੜ੍ਹੀ ਜਿਹੀ ਗੌਰ ਕਰ ਲੈਣ, ਜਿਹੜੇ ਇਹੋ ਜਿਹੇ ਬੰਦਿਆਂ ਨੂੰ ਯੂਰੀਆ ਦਿੰਦੇ ਆ, ਉਹ ਵੀ ਗੌਰ ਕਰ ਲੈਣ ਬਈ ਆਉਣ ਵਾਲੇ ਟਾਈਮ ਦੇ ਵਿੱਚ ਆਪਣਾ ਇਹ ਚੀਜ਼ ਤੋਂ ਤੁਹਾਨੂੰ ਜਾਣੂ ਹੋਣਾ ਪੈਣਾ ਵੀ ਯੂਰੀਆ ਜਿਹੜਾ ਤੁਹਾਨੂੰ ਪੂਰਾ ਪੂਰਾ ਮਿਲਿਆ ਕਰਨਾ। ਲਿਹਾਜ਼ਾਂ ਦੇ ਵਿੱਚ ਯੂਰੀਆ ਜਿਹੜਾ ਵੰਡਣਾ ਜਾਂ ਜਿਹੜੇ ਬੰਦੇ ਲਿਹਾਜ਼ਾਂ ਦੇ ਵਿੱਚ ਯੂਰੀਆ ਲੈਂਦੇ ਆ, ਉਹ ਵੀ ਥੋੜ੍ਹੀ ਜਿਹੀ ਸ਼ਰਮ ਕਰ ਲੈਣ ਤੇ ਆਪਣਾ ਲੋੜ ਅਨੁਸਾਰ ਯੂਰੀਆ ਲਿਆਇਆ ਕਰਨ। ਕਈ ਬੰਦੇ ਇਹੋ ਜਿਹੇ ਨਿਰਗੀ ਹੁੰਦੇ ਆ, ਬਾਜ਼ਾਰ ਜਾਣ ਤੋਂ ਕਤਰਾਉਂਦੇ ਤੇ ਗੁਆਂਢੀ ਤੋਂ ਚੱਕ ਕੇ ਥੈਲਾ ਫਸਲ ਦੇ ਵਿੱਚ ਪਾ ਲੈਂਦੇ ਆ।
ਮੁੜ ਕੇ 270 ਰੁਪਈਆ ਜਾਂ ਤਾਂ ਘਰ 'ਚ ਕਿਸੇ ਬਜ਼ੁਰਗ ਨੂੰ ਫੜਾ ਜਾਂਦੇ ਆ ਵੀ ਆ ਲੈ ਭਾਈ ਤੁਹਾਡੇ ਰੇਹ ਦਾ ਥੈਲਾ ਚੱਕਿਆ ਤਾਂ, ਜਾਂ ਕਿਸੇ ਨਿਆਣੇ ਨੂੰ ਫੜਾ ਜਾਂਦੇ ਆ। ਉਹ ਬੰਦੇ ਦੇ ਮੂੰਹ ਮੱਥੇ ਵੀ ਨਹੀਂ ਲੱਗਦੇ ਜਿਹਦੇ ਤੋਂ ਲੈ ਕੇ ਸਾਹਮਣੇ ਪਾਇਆ ਹੁੰਦਾ, ਕਿਉਂਕਿ ਉਹ ਬੰਦਾ ਕਹਿੰਦਾ ਹੁੰਦਾ ਵੀ ਯੂਰੀਆ ਦਾ ਯੂਰੀਆ ਹੀ ਲੈਣਾ, ਤੇ ਇਦਾਂ ਕਰਦੇ ਆ ਬਹੁਤ ਬੰਦੇ। ਸੋ ਇਹ ਚੀਜ਼ਾਂ ਤੋਂ ਵੀ ਥੋੜ੍ਹਾ ਜਿਹਾ ਹੁਣ ਆਪਾਂ ਨੂੰ ਪਰਹੇਜ਼ ਕਰਨਾ ਪੈਣਾ, ਸੋ ਥੋੜ੍ਹੇ ਜਿਹੇ ਮਿਹਨਤੀ ਹੋਣਾ ਪੈਣਾ। ਬਾਕੀ ਵੀਡੀਓ ਮੇਰਾ ਵੀਰ ਲੰਬੀ ਹੋ ਜਾਣੀ, ਤੇ ਜਿਹੜੇ ਭਰਾ ਆਪਣੇ ਨਵੇਂ ਆ ਉਹ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤੇ ਪੁਰਾਣਿਆਂ ਦਾ ਬਾਈ ਦਿਲੋਂ thank you. ਤੇ 23 ਤਰੀਕ ਨੂੰ ਮੌਸਮ ਕਹਿੰਦੇ ਖਰਾਬ ਹੈ, ਵੀਡੀਓ ਅੱਜ ਇਹ 22 ਤਰੀਕ ਨੂੰ ਬਣ ਰਹੀ ਹੈ, ਹੋ ਸਕਦਾ 23 ਨੂੰ ਆਪਾਂ ਅਪਲੋਡ ਕਰੀਏ, ਕਿੱਦਾਂ ਵੀ ਆ, ਪਰ 23 ਤੇ ਲੈ ਕੇ ਮੌਸਮ 2-3 ਦਿਨ ਅੱਗੇ ਖਰਾਬ ਦੱਸਿਆ ਜਾ ਰਿਹਾ। ਸੋ ਜਿਹੜੇ ਭਰਾ ਸਪਰੇਅ ਬਾਰੇ ਸੋਚ ਰਹੇ ਹੋ ਥੋੜ੍ਹਾ ਜਿਹਾ ਡਿਲੇ ਕਰ ਲਿਓ ਸਪਰੇਅ ਨੂੰ, ਤੇ ਕਿਉਂਕਿ ਨਾ ਕਿ ਪੈਸੇ ਦਾ ਬਰਬਾਦ ਆਪਣਾ ਬਰਬਾਦੀ ਹੋਵੇ, ਤੇ ਨਾ ਹੀ ਆਪਣਾ ਜਿਹੜਾ ਟਾਈਮ ਖਰਾਬ ਹੋਵੇ, ਤੇ ਨਾ ਹੀ ਜਿਹੜਾ ਆਪਾਂ ਨੂੰ ਰਿਜ਼ਲਟ ਪ੍ਰੋਪਰ ਨਹੀਂ ਮਿਲਣਾ ਜੇ ਆਪਾਂ ਸਪਰੇਅ ਦੇ ਵਿੱਚ ਆਪਣੇ ਮੀਂਹ ਦੇ ਵਿੱਚ ਕੋਈ ਸਪਰੇਅ ਕਰਦੇ ਹਾਂ। ਸੋ ਸਾਰੇ ਭਰਾਵਾਂ ਦਾ ਬਾਈ thank you.